ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜੋ ਕਿ ਪਰਮ ਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇਵਾਨ ਜੀ ਦਾ 7 ਅਕਤੂਬਰ ਨੂੰ ਜੋ ਪਾਵਨ ਪ੍ਰਗਟ ਦਿਵਸ ਆ ਰਿਹਾ ਉਸ ਦੇ ਸਬੰਧ ਵਿੱਚ ਆਪ ਸਭ ਦੇਸ਼ਵਾਸੀਆਂ ਨੂੰ ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਬਾਦ ਔਰ ਜਿਹੜੀ 7 ਅਕਤੂਬਰ ਨੂੰ ਉਹਦੇ ਸਬੰਧ ਵਿੱਚ ਜਿਹੜੀ 6 ਤਰੀਕ ਅਕਤੂਬਰ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸਮੂਹ ਬਾਲਮਿਕਨ ਸਮਾਜ ਸਮੂਹ ਸੰਗਠਨ ਇਕੱਠੇ ਹੋ ਕੇ ਬਾਲਮੀਕੀ ਸਭਾ ਦੀ ਰਹਿਨੁਮਾਈ ਹਟ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਔਰ ਜਿਹੜੀ ਸ਼ੋਭਾ ਯਾਤਰਾ ਵਾ ਇਹ 6 ਤਰੀਕ ਦਿਨ ਸੋਮਵਾਰ ਨੂੰ 4 ਵਜੇ ਜਿਹੜੀ ਹੈ ਸ਼ਹੀਦ ਉਦਮ ਸਿੰਘ ਪਾਰਕ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਉਦਮ ਸਿੰਘ ਪਾਰਕ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਕਮਾਲਪੁਰ ਚੌਂਗ ਭਗਵਾਨ ਵਾਲਮੀਕੀ ਚੌਕ ਫਿਰ ਨਰੈਣ ਨਗਰ ਪ੍ਰਤਾਪ ਚੌਕ ਇਹ ਹੁੰਦੇ ਹੋਏ ਕੜਗ ਮੰਡੀ ਕਨਕ ਮੰਡੀ ਤੋਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਜਿਹੜੀ ਘੰਟਾ ਘੜ ਦੇ ਵਿੱਚ ਸਮਾਪਤ ਕੀਤੀ ਜਾਵੇਗੀ ਹੋਰ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਨਾ ਵੀ ਇਸ ਦੇ ਸਬੰਧ ਵਿੱਚ ਜੋ ਸਮੂਹ ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਭਗਵਾਨ ਵਾਲਮੀਕੀ ਚੌਕ ਉਰ ਹੈਗਾ ਜਿੱਥੇ ਪਰਮਪਿਤਾ ਪਰਮਾਤਮਾ ਦੀ ਜਿਹੜੀ ਪ੍ਰਤਿਮਾ ਵਾ ਉਸ ਨੂੰ ਖੂਬ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਹੋਰ ਉੱਥੇ ਇੱਕ ਸਪੈਸ਼ਲ ਸਟੇ ਲਗਾਈ ਜਾਵੇਗੀ ਜਿੱਥੇ ਜਿੰਨੇ ਵੀ ਆਏਗੇ ਜਿੰਨੇ ਵੀ ਸਾਡੇ ਵੀਆਈਪੀ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿੰਨੇ ਵੀ ਆਣਗੇ ਉੱਥੇ ਸਨਮਾਨ ਸਮਾਰੋਹ ਜਿਹੜਾ ਕੀਤਾ ਜਾਵੇਗਾ ਕੋਈ ਵੀ ਸਨਮਾਨ ਜਿਹੜਾ ਉਹਨਾਂ ਦਾ ਅਸੀਂ ਜਿਹੜੀ ਚਲਦੀ ਸ਼ੋਭਾ ਯਾਤਰਾ ਦੇ ਵਿੱਚ ਨਹੀਂ ਕਰਾਂਗੇ ਔਰ ਇਹ ਸ਼ੋਭਾ ਯਾਤਰਾ ਹਰ ਸਾਲ ਬੜੀ ਧੂਮ ਧਾਮ ਦੇ ਨਾਲ ਮਨਾਈ ਜਾਂਦੀ ਹੈ ਇਸ ਸਾਲ ਵੀ ਜਿਹੜੀ ਹੈ ਬੜੇ ਧੂਮ ਧਾਮ ਨਾਲ ਮਨਾਈ ਜਾਵੇਗੀ ਔਰ ਸਾਡੀ ਸ਼ਾਸਨ ਔਰ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦਿਨ ਵਾਸਤੇ ਖਾਸ ਤੌਰ ਤੇ ਜਿਹੜੀ ਪ੍ਰਬੰਧ ਪ੍ਰਬੰਧਵਾ ਉਹ ਖਾਸ ਤੌਰ ਤੇ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਨਾਲ ਕੀਤੇ ਜਾਣੇ ਚਾਹੀਦੇ ਕਿਉਂਕਿ ਹਰ ਵਾਰ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਦਾ ਕਰ ਲੈਂਦਾ ਪਰ ਕਰਕੇ ਉੱਤੇ खरे ਨਹੀਂ ਉਤਰਦੇ ਇਸ ਕਰਕੇ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ ਵੀ ਔਰ ਸ਼ਾਸਨ ਨੂੰ ਵੀ ਅਸੀਂ ਜਲਦੀ ਜਿਹੜਾ ਅੱਜ ਡੀਸੀ ਸਾਹਿਬ ਔਰ ਮਾਨਯੋਗ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ ਸ਼ਹਿਰਪੁਰ ਸੰਦੀਪ ਮਲਕ ਜੀ ਉਹਨਾਂ ਨੂੰ ਮੰਗ ਪੱਤਰ ਦਵਾਂਗੇ ਔਰ ਆਪਣੀ ਜਿਹੜੀ ਮੰਗ ਹੈ ਉਹਨਾਂ ਦੇ ਅੱਗੇ ਰੱਖਾਂਗੇ ਧੰਨਵਾਦ ਜੀ ਬਾਕੀ ਇਹ ਕਿ ਵਿਦਾ ਆਪਣੀਆਂ ਅਲੱਗ-ਅਲੱਗ ਵਿਥੇਵੰਦੀਆਂ ਨੂੰ ਲੱਗਦਾ ਨਹੀਂ ਇਕੱਠੇ ਕਰਕੇ ਇੱਕ ਮੰਚ ਦੇ ਵਿੱਚ ਸਾਰਿਆਂ ਨੂੰ ਹੋਣਾ ਚਾਹੀਦਾ ਹੈ ਮੈਂ ਤਾਂ ਦਾਦਾ ਸਾਰੇ ਸੇਮ ਇੱਕ ਹੀ ਹੈਗੇ ਪਰ ਪਰਪਲ ਵੀ ਸਾਡਾ ਇੱਕੇ ਗਾਇਆ ਦੇਖੋ ਪਰਮਾਤਮਾ ਦਾ ਦਿਨ ਜਿਹੜਾ ਵਾ ਇੱਕ ਹੀ ਮਨਾਣਾ ਚਾਹੀਦਾ ਪਰ ਕੁਝ ਲੋਕਾਂ ਦੀ ਸੋਚ ਸੇਮ ਨਹੀਂ ਹੁੰਦੀ ਕਿਉਂਕਿ ਸਾਡਾ ਕਿਸੇ ਨਾ ਮਨ ਭੇਦ ਹੋ ਸਕਦਾ ਮਤ ਭੇਦ ਨਹੀਂ ਹੈਗਾ ਉਹ ਪਤਾ ਨਹੀਂ ਕੀ ਉਹਨਾਂ ਦੇ ਵਿਚਾਰ ਆ ਕੀ ਨਹੀਂ ਹੈ ਕਿਉਂ ਐਦਾਂ ਕਰ ਰਹੇ ਆ ਪਰ ਤੁਸੀਂ ਦੇਖ ਰਹੇ ਆ ਜਿੰਨੇ ਸਮਾਜ ਦੇ ਆਗੂ ਆ ਸਾਰੇ ਇਥੇ ਜਿਹੜੇ ਮੇਨ ਆ ਤੁਸੀਂ ਵੀ ਜਾਨੂ ਆ ਤੁਸੀਂ ਇਸੇ ਸ਼ਹਿਰ ਦੇ ਆ ਅਸੀਂ ਵੀ ਇਸੇ ਸ਼ਹਿਰ ਦੇ ਆ ਔਰ ਸਾਰੇ ਹੀ ਇੱਕ ਇਕੱਠੇ ਹੋ ਕੇ ਇੱਥੇ ਬੈਠੇ ਆ ਕੁਝ ਲੋਕ ਵਾ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਹੀ ਆ ਹਰੇਕ ਸਮਾਜ ਦੇ ਵਿੱਚ ਹੁੰਦੇ ਆ ਪਰ ਨਹੀਂ ਅਸੀਂ ਜਿਹੜੇ ਲੋਗ ਵਾ ਅਸੀਂ ਸਮਾਜ ਇੱਕ ਵਾਰ ਇਹ ਚ ਜ਼ਰੂਰੀ ਨਹੀਂ ਵਾਲਮੀਕਨ ਸਮਾਜ ਵਾ ਇਹਦੇ ਵਿੱਚ ਸਾਰਾ ਸਮਾਜ ਸਮੂਹ ਦਲਿਤ ਵਰਗ ਜਰਨਲ ਵਰਗ ਐਸੀਐਸਟੀ ਓਬੀਸੀ ਸਾਰਾ ਸਮੂਹ ਜੱਥੇਬੰਦੀਆਂ ਸਿੱਖ ਜੱਥੇਬੰਦੀਆਂ ਇੱਥੇ ਹੋ ਕੇ ਜਿਹੜਾ ਪ੍ਰਗਟ ਦਿਵਸ ਹੈ ਮਨਾਵਾਂਗੇ ਬੜੀ ਧੂਮ-ਧਾਮ ਦੇ ਨਾਲ ਨਹੀਂ ਇਹ ਵਿਕਾਸ ਦੀ ਕੋਈ ਕੈਲੰਡਰ ਚੱਲਦਾ ਹੈ ਪਰ 10 ਮਾਰਚ ਦੇ ਦਿਨ ਮਨਾ ਕੇ ਦੇਖ ਲੋ ਜੀ ਸਤਿ ਜੀ ਸਾਡੇ ਵਿਰੁੱਧ ਕੋਈ ਨਹੀਂ ਚੱਲਦਾ ਜੀ ਸਾਡੇ ਨਾਲ ਦੇਖੋ ਸਾਡਾ ਤਾਂ ਉਹਨਾਂ ਨੂੰ ਖੁੱਲਾ ਅੱਜ ਵੀ ਉਹਨਾਂ ਨੂੰ ਖੁੱਲਾ ਸੱਦਾ ਵਾ ਵੀ ਉਹ ਵੀ ਆਣ ਇਹ ਕਿਸੇ ਦਾ ਇੱਕ ਦਾ ਪ੍ਰੋਗਰਾਮ ਨਹੀਂ ਹੈਗਾ ਅਸੀਂ ਪਰਮ ਪਿਤਾ ਪਰਮਾਤਮਾ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਇਸ ਕਰਕੇ ਕਿਉਂ ਨਾ ਇਕੱਠੇ ਹੋ ਕੇ ਕੀਤਾ ਜਾਵੇ ਸਾਡੀ ਤਾਂ ਬੇਨਤੀ ਹੈ ਅਸੀਂ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਉਹ ਵੀ ਪਹੁੰਚਣ ਉਹਨਾਂ ਦਾ ਵੀ ਮਾਨ ਸਨਮਾਨ ਉਹਨਾਂ ਨੂੰ ਪੂਰਾ ਦਿੱਤਾ ਜਾਵੇਗਾ। ਇੱਕ ਕਾਸੀ ਮੁੱਕਿਆ ਤਾਂ ਕਿ 4 ਵਜੇ ਦਾ ਕੰਮ ਦੇ ਰਹੇ ਨੇ ਕਿ ਚੰਦ ਨੂੰ 4 ਹੀ ਹੋਊਗਾ। ਸਰ ਦੇਖੋ 4 ਦਾ 4 ਹੀ ਹੁੰਦਾ ਪਿੰਡਾ ਨਹੀਂ ਨਹੀਂ ਸਰ ਨਹੀਂ ਇਦਾਂ ਨਹੀਂ ਹੁੰਦਾ। ਸਾਸੀ ਜਿਹੜਾ ਸਾਡਾ ਡੋਲਾ ਹੁੰਦਾ ਪਰਮਪੀਤਾ ਪਰਮਾਤਮਾ ਦਾ ਜਿੱਥੇ ਪ੍ਰਮਾਤਮਾ ਦੀ ਪ੍ਰਤਿਮਾ ਸਹੀ ਆਈ ਜਾਂਦੀ ਆ ਉਹ 4 ਵਜੇ ਉੱਥੇ ਪਹੁੰਚ ਜਾਂਦਾ। ਕੁਝ ਪਿੰਡਾਂ 'ਚ ਜਿਹੜੇ ਲੋਕ ਆਂਦੇ ਆ ਉਹਦੇ ਕਰਕੇ ਥੋੜਾ ਲੇਟ ਹੁੰਦਾ ਪਰ ਸਾਡੀ ਕੋਸ਼ਿਸ਼ ਐ ਇਸ ਵਾਰ ਉਹਨਾਂ ਨੇ ਅੱਗੇ ਬੇਨਤੀ ਕੀਤੀ ਵੀ ਉਹ 4 ਵਜੇ ਤੱਕ ਜਿਹੜਾ ਉੱਥੇ ਪਹੁੰਚ ਜਾਣ ਤਾਂ ਕਿ ਅਸੀਂ ਜਿਹੜੀ ਸ਼ੋਭਾ ਯਾਤਰਾ ਦਾ ਆਰੰਭ ਕਰ ਸਕ ਕੀ ਚਾਰ ਬੰਦ ਸੰਧ ਦੇ ਮਤਲਬ ਉਹਨਾਂ ਦਾ ਕੱਢੀ ਜਾਂਦੇ ਨੇ ਛੁੱਟੀ ਨਹੀਂ ਸਮਝੋ ਮੋਰੇ ਨਾ ਕਰ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਐ ਇਸ ਚੀਜ਼ ਦੀ ਸਭ ਤੋਂ ਪਹਿਲੇ ਸ਼ੈਵਲ ਮੀਤੀ ਅਰਹਲ ਬਾਨੀ ਕੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਐ ਸ਼ੁਭਾ ਜਤਾ ਪ੍ਰਤੀ ਤੁਸੀਂ ਸਵਾਲ ਕੀਤਾ ਹਰਜਪ ਜੀ ਵੀ ਛੁੱਟੀ ਲਈ ਜਾਂਦੀ ਹੈ तकरीबन ਹਰ ਵਾਰ ਛੁੱਟੀ ਹੁੰਦੀ ਐ ਅੱਧੀ ਛੁੱਟੀ ਵੀ ਹੁੰਦੀ ਐ ਜਿਹੜੀ ਜਿਸ ਦਿਨ ਸ਼ੁਭਾ ਸ਼ੋਭਾ ਯਾਤਰਾ ਉਸ ਦਿਨ ਅਤੀ ਛੁੱਟੀ ਹੁੰਦੀ ਹੈ ਜਿਸ ਦਿਨ ਹੁੰਦੀ ਹੈ ਭਗਵਾਨ ਦਾ ਪਰਕਰੋਸਬਦਨ ਪੂਰੀ ਛੁੱਟੀ ਹੁੰਦੀ ਹੈ ਲੇਕਿਨ ਜਿਹੜੀ ਪ੍ਰਾਈਵੇਟ ਸੰਸਥਾਵਾਂ ਨਹੀਂ ਕਰਨਗੀਆਂ ਅਸੀਂ ਇੱਕ ਵਾਰੀ ਆਪ ਜਾ ਕੇ ਮਿਲਾਂਗੇ ਨਹੀਂ ਵੀ ਕਰਨਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਅਸੀਂ ਕੱਲੇ ਵਾਲਮੀਕ ਸਮਾਜ ਨੇ ਭਗਵਾਨ ਵਾਲਮੀ ਕੁਮਾਰਾ ਜੀ ਦਾ ਪਰਕਰੋਸਬਦਨ ਮਨਾਇਆ ਭਗਵਾਨ ਵਾਲਮੀ ਕੁਮਾਰਾ ਜੀ ਦਾ ਪਰਕਰੋਸਬਦਨ ਸਮੁੱਚਾ ਸਮਾਜ ਬਣਾ ਰਿਹਾ ਆ ਜਿਹੜੇ ਸਮਾਜਿਕ ਜਿੰਨੇ ਵੀ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਓ ਆਪਾਂ ਇਕੱਠੇ ਰਲ ਕੇ ਭਗਵਾਨ ਵਾਲਮੀਕ ਮਹਾਰਾਜ ਮਹਾਰਾਜ ਦਾ ਪਰਕਟ ਰਸਮ ਮਨਾਈਏ ਅਤੇ ਜਿਹੜੀਆਂ ਕੋ ਸਾਡੇ ਤੋਂ ਕੋ ਕਮੀਆਂ ਰਹਿ ਜਾਂਦੀਆਂ ਸਾਡੇ ਸਾਡੇ ਬੱਚਿਆਂ ਤੋਂ ਸਾਡੇ ਪਰਿਵਾਰਾਂ ਤੋਂ ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਆਓ ਅਸੀਂ ਇਕੱਠੇ ਅਸੀਂ ਜਿਸ ਤਰ੍ਹਾਂ ਰਾਮਲੀਲਾ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਵਿਵ ਦਿਵਾਲੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਵਿਸਾਖੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਜਨਮ ਜਨਮ ਅਸ਼ਟਮੀ ਜਨਮ ਅਸ਼ਟਮੀ ਜੜੀਓ ਇਕੱਠੇ ਹੋ ਕੇ ਮਨਾਨੇ ਕਿਉਂ ਨਾ ਅਸੀਂ ਭਗਵਾਨ ਬਾਲਕੀ ਕੁਮਾਰਾ ਜੀ ਦਾ ਪਰਕਲੋਪ ਸਭੀ ਇਕੱਠੇ ਹੋ ਕੇ ਮਨਾਈਏ ਅਸੀਂ ਸਾਂਝੀ ਵਾਰਤਾ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਸਟੇਟ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸੋ ਜਿਹੜੀ ਤੁਸੀਂ ਗੱਲ ਕਹੀ ਹੈ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 27 ਤਰੀਕ ਨੂੰ ਪੂਰਾ ਹਿਮਾਚਲ ਦੇ ਵਿੱਚੋਂ ਭਗਵਾਨ ਬਾਲਮੀਕ ਮਹਾਰਾਜ ਜੀ ਦੀ ਰਾਤ ਯਾਤਰਾ ਆ ਰਹੀ ਹੈ ਉਹ 27 ਨੂੰ ਸ਼ਾਮ ਨੂੰ ਪਹੁੰਚੇਗੀ ਤੇ 28 ਨੂੰ ਸਵੇਰੇ ਇੱਥੋਂ ਚੱਲੇਗੀ ਕਿੱਥੇ ਪਹੁੰਚੇਗੀ ਉਹ 27 ਨੂੰ ਸਵੇਰੇ ਸ਼ਾਮ ਨੂੰ ਇੱਥੇ ਆਏਗੀ ਜੀ ਜਨਾ ਤਾਂ ਹਾਂਜੀ ਹਾਂਜੀ ਪਰਸੋਂ ਜੀ ਜਗਾ ਬਤਾ ਦਿਆਂ ਉਹ ਆਏਗੀ ਜੀ ਕਮਿਟੀ ਹਾਲ ਜੀ ਕਮਿਟੀ ਹਾਲ ਆਏਗੀ ਕਮਿਟੀ ਹਾਲ ਤੋਂ ਦੂਜੇ ਦਿਨ ਸਵੇਰੇ ਚੱਲੇਗੀ ਸਾਰੇ ਸ਼ਹਿਰ ਵਾਸੀਓ ਨੂੰ ਹੱਥ ਜੋੜ ਕੇ ਬੇਨਤੀ ਆਓ ਅਸੀਂ ਨਾਲ ਕੇ ਉਹਨਾਂ ਦਾ ਵੀ ਵੈਲਕਮ ਕਰੀਏ ਤੇ ਉਹਨਾਂ ਨੂੰ ਸਹਿਯੋਗ ਦੇਈਏ ਉਹਨਾਂ ਦਾ ਭਰਪੂਰ ਸਵਾਗਤ ਕਰੀਏ ਸਰ ਇੱਕ ਦੋ ਮਾਰਾਈ ਦੀ ਸ਼ੋਭਾ ਯਾਤਰਾ ਦੀ ਗੱਲ ਕਰ ਰਹੇ ਆ ਦੂਜੀ ਪਾਸੇ ਜੇਕਰ ਸਾਡੇ ਸਮਾਜ ਦੇ ਕਿਹਾਗੇ ਤਾਂ ਸਟ੍ਰਾਈਕ ਤੇ ਆ ਪੂਰੇ ਸ਼ਹਿਰ ਦੇ ਵਿੱਚ ਹੋਇਆ ਇਸ ਤਰ੍ਹਾਂ ਕਿ ਕਿਹਾ ਦੀ ਕਿ ਇਸ ਤੋਂ ਪਹਿਲਾਂ ਪਹਿਲਾਂ ਸਟ੍ਰਾਈਕ ਕਰਾ ਦਿੱਤੀ ਸਰ ਸਾਡੀ ਬੇਨਤੀ ਤਾਂ ਇਹ ਹੈ ਵੀ ਜਿਹੜੀਆਂ ਸਰਕਾਰਾਂ ਜਾਣੂ ਚੁੱਕੇ ਸਾਡੇ ਸਮਾਜ ਨਾਲ ਬੇਤੀਕੀ ਕਰਦੀਆਂ ਪਰ ਜਿਹੜੇ ਸਰਕਾਰਾਂ ਨਹੀਂ ਕਰ ਰਹੀਆਂ ਸਾਡੇ ਸਮਾਜ ਦਾ ਸਾਨੂੰ ਵੀ ਕੋਈ ਸਹੀਦਾ ਕਿ ਅਸੀਂ ਆਪਣੇ ਗੁਰਪੁਰ ਸਾਡੇ ਮਹਾਰਾਜ ਦਾਦੇ ਆ ਉਹ ਤੋਂ ਬਿਨਾਂ ਸਮਾਈ ਅੱਗੇ ਹੁਣ ਦਸਹਿਰਾ ਆ ਰਹੀ ਹੈ ਉਹ ਕੁਝ ਸ਼ਰਾਰਤੀ ਅੰਸਰ ਹੀ ਕਰ ਰਹੇ ਆ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਅਸੀਂ ਸਮਾਜ ਨੂੰ ਵੀ ਹੱਥ ਜੁੜ ਕੇ ਬੇਦੀ ਕਰਦੇ ਜਿਹੜਾ ਇਹ ਅੱਜ ਦਿਨ ਨਿਕਲ ਜਾਣਾ ਚਾਹੀਦਾ ਸੀ ਸਾਡੇ ਨਾਲ ਕਮਲਪਰਤੀ ਜੀ ਆ ਗਏ ਉਹਨੇ ਆਣਾ ਲਿਆ ਉਹ ਇਹ ਜਿਹੜੀ ਯੂਨੀਅਨ ਇਹ ਕਹਿ ਰਹੇ ਰਾਜਾ ਰਾਜਾ ਜੀ ਆਏ ਆ ਇਹ ਪ੍ਰਧਾਨ ਹੈ ਇਹ ਇਹ ਜਿਹੜੀ ਯੂਨੀਅਨ ਆ ਇਹ 8 ਤਰੀਕ ਤੋਂ ਕਰ ਰਹੀ ਆ ਹੜਤਾਲ ਲੇਕਿਨ ਕੁਝ ਚੁੜਾਤੀ ਅੰਤਰ ਕਰੇ ਅੱਜ ਹੜਤਾਲ ਕਰਕੇ ਬੈਠੇ ਆ ਅਸੀਂ ਚਾਹੁੰਦੇ ਆ ਵੀ ਉਹ ਹੜਤਾਲ ਨਹੀਂ ਹੋਣੀ ਚਾਹੀਦੀ ਸ਼ਹਿਰ ਵਾਸੀ ਆਪਾਂ ਸਹਿਜ ਉਹ ਸ਼ਹਿਰ ਦਾ ਵੀ ਲੈਣਾ ਨਾ ਸ਼ਹਿਰ ਸਾਡੇ ਸਾਡੇ ਦੇ ਨਾਲ ਆ ਸਾਡੇ ਨਾਲ ਹਰ ਇੱਕ ਜਗ੍ਹਾ ਖੜਾ ਹੁੰਦਾ ਪਰ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ ਸੋ ਜਿਹੜਾ ਗੰਦ ਪਿਆ ਆ ਨਾ ਉਹ ਜੇ ਪਾਣਾ ਹੀ ਆ ਨਾ ਤੇ ਜਿਹੜੇ ਲੀਡਰ ਜਿਹੜੇ ਤੁਹਾਡਾ ਕਹਿਣਾ ਨਹੀਂ ਮੰਨ ਉਹਨਾਂ ਦੇ ਘਰਾਂ ਦੇ ਮੋਰੇ ਪਾਓ ਜਿਹੜੇ ਪੋਲਿਟਿਕਲ ਬੰਦੇ ਚ ਜਿਹੜੇ ਅਫਸਰ ਹੈ ਤੁਹਾਡਾ ਕਹਿਣਾ ਨਹੀਂ ਮੰਨਦੇ ਉਹਨਾਂ ਦੇ ਮੋਰੇ ਪਾਓ ਉਹਨਾਂ ਦੇ ਘਰਾਂ ਦੇ ਮੋਰੇ ਤਾਂ ਸਾਫ ਸਫਾਈ ਹੈ ਤੇ ਸ਼ਹਿਰ ਵਾਸੀ ਨੂੰ ਅਸੀਂ ਗੰਦਗੀ ਦੇ ਵਿੱਚ ਘੁਮਾਰਾ ਸੋ ਮੈਂ ਦੀ ਹੱਥ ਜੋੜ ਕੇ ਕਹਿੰਦੀ ਸ਼ਰਾਰਤੀ ਅੰਸਰ ਇਹੀ ਹੈ ਸੋ ਮੈਂ ਸਮਝਦਾ ਅੱਜ ਇਹਦੇ ਜ਼ਿੰਮੇਵਾਰ ਜਿਹੜੇ ਆ ਇੱਥੇ ਦੇ ਐਮਐਲਏ ਸਾਹਿਬ ਹੈ ਉਹਨੂੰ ਨਹੀਂ ਪਤਾ ਸਾਡੇ ਸ਼ਹਿਰ ਦੇ ਵਿੱਚ ਗੰਦ ਪੈ ਗਿਆ ਉਹ ਕਿਉਂ ਨਹੀਂ ਸਹਿਯੋਗ ਕਰਦੇ ਉਹ ਕਿਉਂ ਨਹੀਂ ਸਾਥ ਦਿੰਦੇ ਜਿਸ ਦਿਨ ਵੋਟਾਂ ਲੈਣੀਆਂ ਹੁੰਦੀਆਂ ਹੁੰਦੀਆਂ ਮੋਹਾਲੀ ਕੁਮਾਰਾ ਜੀ ਦੇ ਨਾਂ ਦੇ ਅੱਜ ਫਲੈਕਸ ਵੀ ਲਾਇਆ ਕੇ ਐਫੈਦਾ ਫਲੈਕਸ ਲਾਉਂਦਾ ਜਸਹਰ ਦੀ ਵਧਾਈ ਭਗਵਾਨ ਪਾਰਵੀ ਕੁਮਾਰਾ ਦੇ ਪਰ ਗੱਲ ਉਹਨੂੰ ਸਭ ਦੀ ਕਾਜੀ ਵਧਾਈ ਤੁਸੀਂ ਦੇ ਰਹੇ ਵਧਾਈ ਤਾਂ ਤੁਸੀਂ ਤਾਜ਼ਾ ਦਿਓ ਜੇ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ ਸ਼ਹਿਰ ਨੂੰ ਤਾਂ ਸਾਫ਼ ਸੁਥਰਾ ਨਹੀਂ ਰੱਖਦੇ ਤੁਸੀਂ ਸਾਡੇ ਨਾਲ ਸਵਾਲ ਕਰਦੇ ਤੁਹਾਡਾ ਬਹੁਤ ਵਧੀਆ ਸਵਾਲ ਹੈ ਪਰੰਤੂ ਤੁਸੀਂ ਉਹਨੂੰ ਵੀ ਸਮਝ ਜਾ ਕੇ ਐਮਐਲ ਨੂੰ ਪੁੱਛੋ ਵੀ ਤੂੰ ਤੇਰੇ ਸ਼ਹਿਰ ਦੇ ਵਿੱਚ ਅੱਜ ਐਡਾ ਵੱਡਾ ਕਿੱਡਾ ਵੱਡਾ ਦਸਹਿਰਾ ਦਾ ਪਰਵ ਹੈ ਕਿੱਡਾ ਵੱਡਾ ਭਗਵਾਨ ਵਾਲਮੀਕਾਂ ਦਾ ਪਰਵ ਹੈ ਇਹ ਕਹਿੰਦੇ ਉਹ ਤੇ ਲੈ ਕੇ ਆ ਲੋਕਲ ਬਾਡੀ ਮੰਤਰੀ ਸ਼ਹਿਰ ਬੜ ਗਈ ਹੈ ਲੋਕਲ ਬਾਡੀ ਦੀ ਬਾਤ ਜਿਹਦੀ ਜ਼ਿੰਮੇਵਾਰੀ ਬਾਅਦ ਚ ਪਰੰਤੂ ਪਰੰਤੂ ਪਹਿਲੀ ਜ਼ਿੰਮੇਵਾਰੀ ਹੈ ਇਲਾਕੇ ਦੀ ਉਹ ਜਿਹੜਾ ਮੇਰੇ ਇਲਾਕੇ ਚ ਨਹੀਂ ਉਹ ਇਥੇ ਇਹ ਗੱਲ ਰਹੇ ਗਵਰਨਰ ਨੂੰ ਇਹ ਕਰ ਰਹੇ ਆ ਜਪੀ ਬਣਾ ਇਹੋ ਨਹੀਂ ਕਿ ਚਾਰਨ ਕਿਹਨੂੰ ਬੋਲਦਾ ਹੈ ਕਹਿੰਦਾ ਗੰਦ ਪਿਆ ਉਹ ਕਿਉਂ ਨਹੀਂ ਪਤਾ ਜੀ ਪਰ ਮੈਂ ਸਮਝਦਾ ਕਿ ਜਿਹੜੇ ਲੋਕ ਜਿਹੜੇ ਲੋਕ ਇਹ ਸਾਰੇ ਸ਼ਹਿਰ ਦੇ ਲੋਕ ਉਹਨੂੰ ਜਦੋਂ ਕਿ ਉਹ ਕਹਿੰਦੇ ਅਸੀਂ ਤਾਂ ਹਾਜ਼ਰ ਹਾਂ ਪਰੰਤੂ ਇਹ ਗੱਲ ਜੋ ਹੋ ਰਿਹਾ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਰਿਹਾ ਨਾ ਮੇਅਰ ਨੂੰ ਪਤਾ ਮੈਂ ਐਮਐਲਏ ਨੂੰ ਪਤਾ ਨਾ ਐਫਪੀ ਸਾਹਿਬ ਨੂੰ ਪਤਾ ਕਿਸੇ ਨੂੰ ਵੀ ਨਹੀਂ ਪਤਾ ਲੋਕਲ ਵਾਲੀ ਮੰਤਰੀ ਹੈ ਉਹ ਉਹ ਕਹਿੰਦੇ ਇਹ ਐਮਐਲਏ ਸਾਹਿਬ ਕਹਿੰਦੇ ਸਾਡੇ ਸ਼ਹਿਰ ਤੇ ਦਖਲ ਨਾ ਦਿਓ ਫਿਰ ਦਖਲ ਨਾ ਦੇਣਗੇ ਤਾਂ ਫਿਰ ਸ਼ਹਿਰ ਦੀ ਸੁਭਾਈ ਕਦਾ ਹੋਏਗੀ ਹੁਣਾਂ ਜੀ ਉਹਤਲੇ ਜਿਹੜਾ ਹੈਗਾ ਯਾਰ Hindu ਧਾਰਮਿਕ ਜਥੇਬੰਦੀਆਂ ਤੇ ਬਾਲੀਕ ਸਮਾਜ ਦੇ ਲੋਕਾਂ ਨੇ ਜਿਹੜਾ ਹੈਗਾ ਇਕੱਠ ਕਰਕੇ ਸ਼ੋਭਾ ਯਾਤਰਾ ਵਗੈਰਾ ਜਿਹੜਾ ਪ੍ਰੋਗਰਾਮ ਹੈਗਾ ਆ 2 ਦਿਨ ਸਫਾਈ ਦਾ ਅਪਰਾਲਕ ਦਿੱਥਿਆ ਆ ਤੇ ਤੁਹਾਡੇ ਸਮਾਜ ਵਿੱਚ ਕੀ ਇੰਦਾ ਦਾ ਨਹੀਂ ਕੋਈ ਵਿਚਾਰ ਆ ਆ ਕਿ ਆਪਾਂ ਸ਼ੋਭਾ ਯਾਤਰਾ ਜਿਹੜਾ ਹੈਗਾ ਆ ਉਦੋਂ ਜਿਹੜੇ ਸਫਾਈ ਕੰਮ ਤੋਂ ਵਾਸਤੇ ਰੁੱਤੇ ਸਾਫ਼ ਕਰੀਏ ਕੀ ਆਪਾਂ ਇਸ ਵਿੱਚ ਸ਼ਾਮਿਲ ਹੋਣਾ ਕੋਈ ਤਾਂ ਆਪਾਂ ਕਰਾ ਲਈ ਤੁਹਾਡੀ ਤੁਹਾਡਾ ਸਵਾਲ ਬਹੁਤ ਅੱਛਾ ਹੈ ਸ਼ੋਭਾ ਯਾਤਰਾ ਤੋਂ ਪਹਿਲੇ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੋਏਗਾ ਜੇ ਸਾਡੇ ਸਮਾਜ ਦੇ ਜਿਹੜੇ ਸਫਾਈ ਸੇਵਕਾ ਉਹ ਨਹੀਂ ਸਫਾਈ ਕਰਨਗੇ ਅਸੀਂ ਆਪ ਝਾੜੂ ਚੱਕ ਕੇ ਸਭ ਤੋਂ ਪਹਿਲੇ ਅਸੀਂ ਸਫਾਈ ਕਰਾਂਗੇ ਬਾਅਦ ਚ ਸਫਾਈ ਹੋਵੇ ਅਸੀਂ ਜ਼ਰੂਰ ਕਰਾਂਗੇ ਜੇ ਉਹ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੈ ਉਥੇ ਅਸੀਂ ਖੁਦ ਕਰਾਂਗੇ ਮੈਂ ਸਮਝਣਾ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਆ ਉਹ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕੱਲ ਨੂੰ ਭਗਵਾਨ ਰਾਮਚੰਦਰ ਜੀ ਦਾ ਵਰਹਾ ਆ ਬਹੁਤ ਵੱਡਾ ਪੁਰਪਰਵ ਆ ਔਰ ਅਦੇ ਸਰਬਜੀ ਸਾਰੇ ਅਸੀਂ ਝਾੜੂ ਚੱਕਦੇ ਹਾਂ ਸਾਡੇ ਨਾਲ ਚਲੋ ਅਸੀਂ ਝਾੜੂ ਜਿੱਥੇ ਭਗਵਾਨ ਰਾਮਚੰਦਰ ਜੀ ਦੀ ਵਿਵਾਦ ਸ਼ੋਭਾ ਯਾਤਰਾ ਨਿਕਲਦੀ ਹੈ ਮੋਰਮੋਰ ਅਸੀਂ ਝਾੜੂ ਮਾਰਦੇ ਹਾਂ ਪਰ ਤੁਹਾਨੂੰ ਬੋਲੋ ਇਹ ਜਿਹੜੇ ਐਮਐਲਏ ਆ ਜਾਂ ਐਮਪੀ ਆ ਜਾਂ ਕੋਈ ਵੱਡੇ ਲੀਡਰ ਆ ਇਹ ਕਰਦੇ ਪਹਿਲੇ ਜਿੱਥੇ ਸਫਾਈ ਹੁੰਦੀ ਜਿਸ ਦਿਨ 2 ਅਕਤੂਬਰ ਹੋਣੀ ਆ ਜਿੱਥੇ ਸਫਾਈ ਹੁੰਦੀ ਉੱਥੇ ਝਾੜੂ ਜਾ ਕੇ ਮਾਰਨਾ ਖਾਲੂ ਨਹੀਂ ਫੋਟੋ ਖਿਚਾਣੀ ਆ ਕਦੀ ਇਹਨਾਂ ਨੇ ਸੁੰਦਰ ਨਗਰ ਜਾ ਕੇ ਸਫਾਈ ਕੀਤੀ ਕਦੀ ਬਲਬੀਰ ਕਲੋਨੀ ਜਾ ਕੇ ਸਫਾਈ ਕੀਤੀ ਕਦੀ ਅਜੂਵਾਲ ਜਿੱਥੇ ਦੰਦ ਪਿਆ ਉਸ ਤੋਂ ਸਫਾਈ ਕੀਤੀ ਸਫਾਈ ਤੋਂ ਸੇਅ ਕਰਦੇ ਜਿੱਥੇ ਗੰਦ ਹੈ ਹੀ ਨਹੀਂ ਜਾਂ ਮਾਲ ਤੋਂ ਸਫਾਈ ਕਰ ਲੈਣੀ ਮਾਲ ਰੋਡ ਤੇ ਸਫਾਈ ਕਰ ਲੈਣੀ ਕਿਥੇ ਸਫਾਈ ਕਰਦੀ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਜੇ ਸਫਾਈ ਕਰਨੀ ਤਾਂ ਗੰਦੀ ਜਗ੍ਹਾ ਤੋਂ ਸਫਾਈ ਕਰੋ ਸਾਫ਼ ਜਗ੍ਹਾ ਨੂੰ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਠੀਕ ਹੈ ਇਹਦੇ ਮਤਲਬ ਕਿ ਡਿਪਾਰਟਮੈਂਟ ਦੇ ਲਈ ਸਫਾਈ ਕਰਨ ਚਾ ਰਹੇ ਆ ਜੀ ਵੀ ਕਾਫੀ ਜਿਹੜੀਆਂ ਹੈਗੀਆਂ ਰਿਪੋਰਟਾਂ ਖਾਦੀਆਂ ਪਈਆਂ ਨੇ ਸਰਕਾਰ ਦੇ ਉੱਪਰ ਇਹਦਾ ਧਿਆਨ ਦੇਣਾ ਚਾਹੀਦਾ ਕਿ ਜੇ ਸਫਾਈ ਦਾ ਡੋਕਟਰ ਤੈਅ ਹੋ ਰਹੀਏ ਜੇ ਉਹਨਾਂ ਦੇ ਕੋਲ ਪੂਰੇ ਜਿਹੜੇ ਲੈ ਕੇ ਆ ਸਫਾਈ ਕਰਨ ਵਾਸਤੇ ہمارے ਨਾਲ ਕਰਮਚਾਰੀ ਕੀ ਹੋਵੇ ਸਾਰ ਸਫਾਈ ਕਰਨ ਵਾਸਤੇ ਸਫਾਈ ਕਰਮਚਾਰੀ ਨਾ ਦਾ ਉਹਨਾਂ ਨੂੰ ਪ੍ਰੋਪਰਲੀ ਪੂਰੀ ਤਨਖਾਹ ਮਿਲਦੀ ਫਿਰ ਇੱਕ ਅਫਸਰ ਨੂੰ ਪਹਿਲੀ ਦਿਨ ਤਿੰਨ ਤਰੀਕ ਹੋ ਜਾ ਤਾਂ ਉਹਨਾਂ ਨੂੰ ਦੌੜੋਂ ਭਜਾ ਪਾਈ ਜਾਂਦੀ ਹੈ ਮੈਂ ਸਾਰੀ ਸਾਡੇ ਜਿਹੜੇ ਸਫਾਈ ਸੇਵਕ ਹੈ ਉਹਨਾਂ ਦਾ 1-2 ਮਹੀਨਾ 3-3 ਮਹੀਨੇ 4-4 ਮਹੀਨੇ ਤਨਖਾਹ ਨਹੀਂ ਮਿਲਦੀ ਉਹਨਾਂ ਦਾ ਪਤਾ ਨਹੀਂ ਕਿ ਜਾ ਰਿਹਾ ਕਿੱਦਾਂ ਜਿਹੜਾ ਅੱਜ ਇਹ ਹੜਤਾਲ ਚੱਲੀ ਹੈ ਉਹ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਥੂੜਾ ਇਕੱਠਾ ਕਰਦੇ ਆ ਉਹਦੇ ਚੋਂ ਜਿਹੜੇ ਲੋਕਾਂ ਤੋਂ 40 40 50 50 ਰੁਪਏ ਲੋਕਾਂ ਦੇ ਘਰਾਂ ਚੋਂ ਲੈਂਦੇ ਜੇ ਤਨਖਾਹ 10 ਦਿਨ ਲੇਟ ਹੋ ਜਾਏ ਤਾਂ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਉਹਦੇ ਨਾਲ ਬੱਚਿਆਂ ਦੀ ਪੜ੍ਹਾਈ ਉਹ ਘਰ ਦਾ ਲੰਗਰ ਬਾਣੀ ਦਾ ਇੰਤਜ਼ਾਮ ਹੋ ਜਾਂਦਾ ਤੋਂ ਮੈਂ ਸਮਝਦਾ ਸਰਕਾਰ ਜਾਂਦਾ ਉਹਨਾਂ ਦੀ ਜਿੱਤਣ ਅਸੀਂ ਕਹਿੰਦੇ ਕਰੋ ਠੇਕੇਦਾਰੀ ਕਰੋ ਪਰੰਤੂ ਜਿਹੜੇ ਬੰਦੇ ਰੱਖੇ ਹੋਇਆ ਉਹਨਾਂ ਨੂੰ ਅਡਜਸਟ ਕਰੋ ਪੱਕੇ ਕਰ ਦਿਓ ਉਨੇ ਤਨ ਖਾਂਬਾ ਲਾ ਦਿਓ ਤੁਸੀਂ ਕਰ ਦਿਓ ਇਹ ਸਵਾਲ ਨਾ ਤੁਹਾਡਾ ਜਿਹੜਾ ਵੈਸੇ ਸਵਾਲ ਨਹੀਂ ਨਾ ਉਹ ਜਵਾਬ ਨਹੀਂ ਸਹੀ ਮੈਨੇ ਦੇ ਵਿੱਚ ਅੱਜ ਚਿੱਟੇ ਸਾਰਾ ਗਰਾਊਂਡ ਹੈ ਦਸਰਾ ਗਰਾਊਂਡ ਜੇ ਤੁਸੀਂ ਕੌਸ਼ਲਾ ਬਜ਼ਾਰ ਦੇਖੋ ਕੀ ਹਾਲ ਹੈ ਰੋਡ ਟੁੱਟਿਆ ਉੱਥੇ ਤਾਂ ਸਪਾਇ ਉਹ ਸਪਾਈ ਨਹੀਂ ਹੋ ਰਹੀ ਉੱਥੇ ਕੋ ਰੋਡ ਨਹੀਂ ਬਣ ਰਿਹਾ ਉਹ ਮਾਲ ਰੋਡ ਦਾ ਜਿਹੜੇ ਸਹੀ ਸਗਾ ਪਿਛਲੇ ਤੋਂ ਪਹਿਲੇ ਬਸ ਸ਼ਿਮਲਾ ਪਹਾੜੀ ਤੋਂ ਪਿਛਲੇ ਪਾਸੇ ਸਾਰਾ ਵਧੀਆ ਸੀ ਉਹ ਪੱਟੇ ਰੱਖ ਦਿੱਤਾ ਉਹਨੂੰ ਕਿਉਂ ਪੱਟਿਆ ਸਿਰ ਆਪਣੀਆਂ ਕਮਿਸ਼ਨਾਂ ਵਾਸਤੇ ਪੱਟ ਦਿੰਦਾ ਉਹ ਤੇ 1 ਕਰੋੜ ਰੁਪਈਆ ਲੱਗਣਾ 50 ਲੱਖ ਰੱਖੇਗਾ ਜੀ ਨਹੀਂ ਮੇਰੇ ਕਹਿਣ ਦਾ ਭਾਅ ਵੀ ਤੂੰ ਕਿਉਂ ਜੇ ਆ ਅੱਜ ਇਹਦੇ ਦਸਾਇਦਾ ਗਰਾਊਂਡ ਹੈ ਇਹਦੇ ਆਲੇ ਦੁਆਲੇ ਪਹਿਲਾਂ ਕਰੋ ਉਹਦੇ ਬਾਅਦ ਚ ਵੀ ਹੋ ਜਾਊਗਾ ਨਹੀਂ ਇਹਦੇ ਨਾਲ ਕੋਈ ਕੋਈ ਪ੍ਰਾਈਵੇਟ ਕੰਪਨੀ ਬਣਾਵਾ ਰਹੀ ਆ ਕੁਝ ਵੀ ਬਣਾ ਰਿਹਾ ਜੀ ਪਰ ਹੈ ਤਾਂ ਗਲਤ ਹੈ ਨਾ ਜੀ ਚਾਹੇ ਪ੍ਰਾਈਵੇਟ ਕੰਪਨੀ ਬਣਾਵੇ ਪਰ ਬਣਾਵੇ ਇਹ ਇਹ ਕਿਉਂ ਨਹੀਂ ਹੁੰਦਾ ਵੀ ਆਪਾਂ ਜੋ ਮਜਬ ਬਾਰਿਸ਼ ਪਈ ਹੈ ਸਾਰੇ ਰੋਡਾਂ ਤੇ ਪਈ ਨਾ ਸ਼ਹਿਰ ਦੇ ਜਿਹੜੇ ਜਿਹੜੇ ਹਾਈਵੇਅ ਆ ਉਹ ਕਿਉਂ ਟੁੱਟੇ ਸ਼ਹਿਰ ਦੇ ਰੋਡ ਕਿਉਂ ਟੁੱਟੇ